ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਵੀਵਰ ਸਾਰੇ ਨੇ, ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਤਾਂ ਕਿ ਤੁਹਾਨੂੰ ਜਿਹੜੇ ਪ੍ਰਾਈਸ ਵਗੈਰਾ ਅਸੀਂ ਸਾਰੇ ਵੀਡੀਓ ਦੇ ਵਿੱਚ ਸ਼ੋਅ ਕਰਦੇ ਹੁੰਨੇ ਆ, ਤਾਂ ਕਿ ਤੁਹਾਨੂੰ ਸਾਰੇ ਪ੍ਰਾਈਸ ਵਗੈਰਾ ਪਤਾ ਲੱਗ ਜਾਣ। ਫਿਰ ਤੁਸੀਂ ਮੈਸੇਜ ਕਰਦੀਆਂ ਭੈਣਾਂ ਵੀ ਇਹਨਾਂ ਦੇ ਪ੍ਰਾਈਸ ਬਾਰੇ, ਤੇ ਅਸੀਂ ਸਾਰੇ ਪ੍ਰਾਈਸ ਵਗੈਰਾ ਦੱਸ ਦਿਆਂਗੇ ਸਾਰੀ ਗੱਲਬਾਤ। ਤੇ ਆਓ ਜੀ ਵੀਡੀਓ ਸ਼ੁਰੂ ਕਰਦੇ ਆਂਗੇ। ਅੱਜ ਵਾਲੇ ਜਿਹੜੇ ਸੂਟ ਹੈ ਜੀ ਉਹ ਸ਼ਿਮਰ ਦੇ ਸੂਟ ਰਹਿਣਗੇ ਤੇ ਪਲੇਨ ਬਾਟਮ ਨਾਲ। ਤੇ ਆਓ ਜੀ ਦੇਖਦੇ ਹਾਂ। ਪਹਿਲਾ ਸੂਟ ਹੈਗਾ ਜੀ ਇਹ ਵਾਲਾ ਹੈਗਾ ਜੀ ਪਹਿਲਾ ਸੂਟ, ਸ਼ਿਮਰ ਦਾ ਸੂਟ ਹੈ ਜੀ ਇਹ, ਪਸ਼ਮੀਨਾ ਸ਼ਿਮਰ ਹੈ ਜੀ ਇਹ, ਤੇ ਇਹਦੇ ਨਾਲ ਹੈਗੀ ਹੈ ਜੀ ਬਾਟਮ। ਇਹ ਗਾਜਰੀ ਜਿਹਾ ਕਲਰ ਹੈਗਾ, ਗਾਜਰੀ ਜਿਹਾ ਕਲਰ ਹੈ ਜੀ ਇਹ, ਬਹੁਤ ਸੋਹਣਾ ਕਲਰ ਆ ਤੇ ਬਹੁਤ ਸੋਹਣਾ ਸਟਾਫ ਹੈਗਾ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ ਹੈਗਾਗਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਦਿਓ ਜੀ। ਤੇ ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਿਆ, ਗਿਆਰਾਂ ਸੌ ਰੁਪਿਆ ਦਾ ਪ੍ਰਾਈਸ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਦਿਓ ਜੀ ਤੇ ਸੂਟ ਘਰ ਬੈਠੇ ਮੰਗਵਾ ਲਿਓ, ਕਿਉਂਕਿ ਸਰਦੀ ਹਜੇ ਰਹੂਗੀ ਜੀ। ਇਹ ਨਹੀਂ ਹੈਗਾ ਵੀ ਸਰਦੀ ਲੋਹੜੀ ਆ ਗਈ ਸਰਦੀ ਖਤਮ ਹੋ ਜੂਗੀ, ਐਦਾਂ ਨਹੀਂ ਹੈਗਾ ਜੀ। ਸਰਦੀ ਬਹੁਤ ਹਜੇ ਡੇਢ ਮਹੀਨਾ ਪਿਆ ਸਰਦੀ ਦਾ, ਸੂਟਾਂ ਦੀ ਜ਼ਰੂਰਤ ਪਊਗੀ ਜੀ। ਅਗਲਾ ਸੂਟ ਹੈਗਾ ਜੀ ਗ੍ਰੀਨ ਜਿਹੇ ਸ਼ੇਡ 'ਚ, ਬਹੁਤ ਸੋਹਣਾ ਸੂਟ ਹੈ ਇਹ ਵੀ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਇਹਦੀ ਮਹਿੰਦੀ ਕਲਰ ਦੀ ਸਲਵਾਰ ਹੈ ਜੀ, ਗ੍ਰੀਨ ਗ੍ਰੀਨ ਸਲਵਾਰ ਹੈ ਜੀ ਇਹ, ਪੱਤਾ ਗ੍ਰੀਨ ਜਿਹਾ ਹੁੰਦਾ ਜਿਹੜਾ, ਆਹ ਸਲਵਾਰ ਹੈ ਇਹਦੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹਦੇ ਤੇ ਕੋਈ ਬੁਰ ਨਹੀਂ ਆਉਂਦਾ ਹੈਗਾ। ਤੇ ਜਿਹੜਾ ਇਹ ਆਪਣਾ ਸਟਾਫ ਹੈਗਾ ਇਹ ਐਸ ਕੇ ਦਾ, ਏਕੇ ਟੈਕਸ ਦਾ ਹੈਗਾ, ਇਹਦੇ ਤੇ ਕੋਈ ਬੁਰ ਨਹੀਂ ਆਉਂਦਾ, ਕੋਈ ਇਹਦਾ ਲਾਂਭਾ ਨਹੀਂ ਹੈਗਾ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਗਿਆਰਾਂ ਸੌ ਰੁਪਏ ਇਹਦਾ ਪ੍ਰਾਈਸ ਹੈ ਸੂਟ ਦਾ। ਅਗਲਾ ਸੂਟ ਆਹ ਵਾਲਾ ਹੈਗਾ ਜੀ ਵਾਈਨ ਕਲਰ ਦਾ ਸੂਟ ਇਹ ਹੈਗੀ ਆ। ਜੇ ਤੁਸੀਂ ਦੁਪੱਟੇ ਵਗੈਰਾ ਵੀ ਲੈਣੇ ਆ ਤਾਂ ਅਸੀਂ ਦੁਪੱਟੇ ਵਗੈਰਾ ਵੀ ਨਾਲ ਲਗਾ ਕੇ ਦੇਵਾਂਗੇ, ਨਾਲ ਡਾਈ ਕਰਵਾ ਕੇ ਦੇਵਾਂਗੇ। ਉਹ ਤੁਹਾਨੂੰ ਦੱਸਣਾ ਪਊਗਾ ਮੈਸੇਜ ਕਰਕੇ ਵੀ ਦੁਪੱਟਾ ਲੈਣਾਗਾ। ਤੇ ਆਹ ਵਾਲਾ ਹੈਗਾ ਜੀ ਇਹਦੀ ਸਲਵਾਰ, ਵਾਈਨ ਕਲਰ ਦਾ ਸੂਟ ਆ, ਜਾਮਨੀ ਜਿਹਾ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਸੂਟ ਆ। ਸ਼ਿਮਰ ਪਸ਼ਮੀਨੇ ਦੇ ਸੂਟ ਆ ਜੀ, ਸ਼ਿਮਰ ਪਸ਼ਮੀਨੇ ਦੀਆਂ ਸਲਵਾਰਾਂ ਨੇ ਨਾਲ ਤੇ ਸ਼ਿਮਰ ਪਸ਼ਮੀਨੇ ਦੀਆਂ ਰਸ਼ੀਅਨ ਕੰਪਨੀ ਦੀਆਂ ਸੂਟ ਨੇ ਜੀ। ਅਗਲਾ ਸੂਟ ਆਹ ਹੈਗਾ ਜੀ ਅਗਲਾ ਸੂਟ।
ਇਹ ਵੀ ਲਾਈਟ ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ, ਤੇ ਡਾਰਕ ਸਲਵਾਰ ਹੈ ਲਾਈਟ ਜਿਹੇ ਕਲਰ ਦੀ, ਨਾਲ ਕਮੀਜ਼ ਹੈਗੀ। ਬਹੁਤ ਸੋਹਣਾ ਸੂਟ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਅਗਲਾ ਸੂਟ ਅਗਲਾ ਸੂਟ ਹੈਗਾ ਜੀ ਫਰੋਜੀ ਕਲਰ ਦਾ। ਇਹ ਮੋਰ ਪੰਖੀਆ ਕਲਰ ਹੈ ਜੀ, ਵੀ ਬਹੁਤ ਸੋਹਣਾ ਸੂਟ ਆ। ਮੋਰ ਪੰਖੀਆ ਕਲਰ ਦਾ ਸੂਟ ਆ ਤੇ ਆ ਪਿਆ ਪਸ਼ਮੀਨੇ ਦੀ ਸਲਵਾਰ ਆ ਜੀ ਨਾਲ ਇਹਦੇ। ਐਸ ਕੇ ਦੀ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ ਜੀ। ਰਸ਼ੀਅਨ ਦਾ ਪਸ਼ਮੀਨਾ, ਬਹੁਤ ਸੋਹਣਾ ਸੂਟ ਹੈ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਹਾਂਜੀ ਹਾਂਜੀ ਉਮੀਦ ਹੈ ਜੀ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ ਤੇ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋਗੇ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਉਮੀਦ ਹੈ ਜੀ ਸਾਡੀ ਵੀਡੀਓ ਵਧੀਆ ਲੱਗੀ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ।